ਅਗਲੀ ਕਹਾਣੀ ਜਿਹੜੀ ਹੈ ਉਹ ਫਿਰ ਸਿੱਖ ਸਿਆਸਤ ਨਾਲ ਹੀ ਸੰਬੰਧਿਤ ਹੈ, ਜਿਹਦਾ ਮੈਂ ਜ਼ਿਕਰ ਕਰਕੇ ਹਟਿਆ। ਲਾਪਤਾ ਸਰੂਪ ਜਿਹੜੇ ਨੇ ਉਹਨਾਂ ਦੇ ਨਾਲ ਸੰਬੰਧਿਤ ਹੈ ਤੇ ਲਾਪਤਾ ਸਰੂਪ ਦੇ ਮਾਮਲੇ 'ਚ 2 ਗ੍ਰਿਫਤਾਰੀਆਂ ਹੋ ਚੁੱਕੇ ਨੇ। 16 ਬੰਦਿਆਂ ਤੇ ਕੇਸ ਦਰਜ ਹੋਇਆ ਸੀ, 2 ਜਿਹੜੇ ਮੌਤ ਹੋ ਚੁੱਕੀ ਹੈ ਤੇ 2 ਭੱਜ ਚੁੱਕੇ ਨੇ ਕੈਨੇਡਾ ਤੇ ਬਾਕੀ ਇੱਥੇ ਨੇ। ਉਹਨਾਂ ਚੋਂ ਇੱਕ ਦੀ ਕੱਲ੍ਹ ਪੁੱਛਗਿੱਛ ਹੋਈ, 2 ਗ੍ਰਿਫਤਾਰ ਹੋਏ। ਮੈਂ ਜਿਹੜਾ ਦੱਸਿਆ ਸੀ ਕਿ ਗ੍ਰਿਫਤਾਰ ਜਿਹੜਾ ਕਮਲਜੀਤ ਸਿੰਘ ਹੋਇਆ, ਈਸ਼ਰ ਸਿੰਘ ਰਿਪੋਰਟ ਜਿਹੜੀ ਹੈ, ਜਿਸ ਤਰੀਕੇ ਨਾਲ ਕਮਲਜੀਤ ਸਿੰਘ ਤੇ ਉਹਨੇ ਜਿਹੜੇ ਦੋਸ਼ ਦੱਸੇ ਨੇ ਵੀ ਉਹ ਤੇ ਬਣਦਾ ਜਾਂ ਉਹੀ ਹੀ ਮੇਨ ਕਲਪਰੇਟ ਹੈ, ਕਿਉਂਕਿ ਨੰਬਰ 1 ਤੇ ਉਹਨੇ ਰੱਖਿਆ ਹੈ ਕਮਲਜੀਤ ਸਿੰਘ ਨੂੰ, ਸਹਾਇਕ ਸੁਪਰਵਾਈਜ਼ਰ ਨੂੰ, ਜਿਹਦੇ ਕੋਲ ਜਿਹੜੀ ਇਸ ਪਾਵਨ ਸਰੂਪਾਂ ਦਾ ਸਟੋਰਲਾਈਜ਼ਰ ਸੀ, ਜਿਹਨੂੰ ਉਹਨੇ ਸਹੀ ਢੰਗ ਨਾਲ ਮੇਨਟੇਨ ਨਹੀਂ ਕੀਤਾ। ਹਰ ਐਂਟਰੀ ਤੋਂ ਬਾਅਦ ਉਹਨੇ ਕਟਿੰਗ ਕੀਤੀ ਹੋਈ ਹੈ, ਸਾਰ ਸਾਲ ਕਲੋਜ਼ਿੰਗ ਤੇ ਓਪਨਿੰਗ ਬੈਲੈਂਸ ਜਿਹੜਾ ਹੈ ਉਹਦੇ ਕਟਿੰਗ ਕੀਤੀ ਹੈ। ਉਸਨੇ ਜਾਣੀ ਕੋਈ ਵੀ ਕਿਸੇ ਕਿਸਮ ਦਾ ਰਾਈਟ ਆਫ ਕਰਨ ਦੀ ਗੱਲ ਨਹੀਂ ਕੀਤੀ। ਉਹ ਤਾਂ ਬਲਕਿ ਅਨਅਧਿਕਾਰ ਢੰਗ ਨਾਲ ਸਰੂਪ ਜਿਹੜੇ ਨੇ ਉਹਨਾਂ ਨੂੰ ਛਾਪ ਕੇ ਤੇ ਅੱਗੇ ਵੇਚਣ ਦੀ ਗੱਲ ਉਹ ਕਰਦਾ ਸੀ। ਤੇ ਹਾਲੇ ਵੀ 125 ਸਰੂਪ ਉਸ ਵੇਲੇ ਜਦੋਂ 20 ਦੇ ਵਿੱਚ ਇਹਨਾਂ ਨੇ ਰਿਪੋਰਟ ਦਿੱਤੀ, ਜਿਹੜੀ ਰਿਪੋਰਟ ਆਈ ਸੀ 23/8/20 ਨੂੰ ਦਿੱਤੀ ਸੀ ਈਸ਼ਰ ਸਿੰਘ ਨੇ ਰਿਪੋਰਟ ਕਮੇਟੀ ਨੇ, ਹਾਲੇ ਵੀ ਉਹ ਕਹਿੰਦੇ ਪਏ ਨੇ ਜਿਲਦ ਤੋਂ ਬਿਨਾਂ। ਤੋਂ ਇਹ ਸਾਰਾ ਕੁਛ ਉਹਦੇ ਤੋਂ ਬਾਅਦ ਬਹੁਤ ਵੱਡੇ ਖੁਲਾਸੇ ਹੋਣ ਦੀ ਸੰਭਾਵਨਾ ਹੈ। ਤੇ ਹੁਣ ਉਹ ਖੁਲਾਸਿਆਂ 'ਚ ਹੋਰ ਵਾਧਾ ਇਸ ਕਰਕੇ ਹੋਏਗਾ ਕਿ ਧਾਮੀ ਸਾਹਿਬ ਜੋ ਮਰਜ਼ੀ ਕਹੀ ਜਾਣ, SIT ਨੇ ਤਾਂ ਫਿਰ ਆਪਣਾ ਕੰਮ ਸ਼ੁਰੂ ਕਰਤਾ। ਉਹਨਾਂ ਨੇ ਤਾਂ ਤਲਬ ਕਰ ਲਿਆ ਸਕੱਤਰ ਜਿਹੜਾ ਪ੍ਰਤਾਪ ਸਿੰਘ ਸ਼੍ਰੋਮਣੀ ਕਮੇਟੀ ਦਾ ਕਿ ਆਓ ਤੇ ਸਾਰੇ ਡਾਕੂਮੈਂਟ ਸਾਨੂੰ ਦਿਖਾਓ। ਹੁਣ ਇਹ ਸਾਰੇ ਡਾਕੂਮੈਂਟ ਜਿਨ੍ਹਾਂ ਤੇ ਕਟਿੰਗ ਹੋਈ ਹੋਈ ਹੈ, ਜਿਨ੍ਹਾਂ ਤੇ ਕੱਚੀ ਪੈਨਸਲ ਨਾਲ ਲਿਖਿਆ ਹੋਇਆ ਹੈ, ਜਿਨ੍ਹਾਂ ਦਾ ਕੋਈ ਰਿਕਾਰਡ ਨਹੀਂ ਰੱਖਿਆ ਹੋਇਆ, ਜਿਹਦੇ ਵਿੱਚ ਕਿਤੇ ਵੀ ਆਡਿਟ ਨਹੀਂ ਹੋਇਆ, ਨਾ ਸਰਕਾਰੀ ਆਡਿਟ ਹੋਇਆ, ਨਾ ਕੋਹਲੀ ਦਾ ਕੋਈ ਆਡਿਟ ਹੋਇਆ, ਤੇ ਇਹ ਸਾਰਾ ਕੁਝ ਜਦੋਂ ਹੁਣ ਜਾ ਕੇ ਦੱਸਣਗੇ ਤੇ ਜਵਾਬ ਕੀ ਹੋਊਗਾ? ਇਸ ਕਰਕੇ ਇਹ ਜਾਂਚ ਦੇ ਵਿੱਚ ਇਹ ਇਕੱਲੀ ਗੱਲ ਤਾਂ ਹੋ ਨਹੀਂ ਸਕਦੀ। ਜਿਹੜੀ ਕਮਲਜੀਤ ਦਾ ਮੈਂ ਜ਼ਿਕਰ ਕਰ ਰਿਹਾ ਸੀ, ਉਹਦੇ ਬਾਰੇ ਇੱਕ ਫਲਾਈਂਗ ਸਕੁਆਡ ਨੇ 18 'ਚ ਇਹ ਕਿਹਾ ਸੀ ਕਿ ਇਹਨੂੰ ਹਟਾਓ, ਕਿਸੇ ਹੋਰ ਅਹੁਦੇ ਤੇ ਲਾਓ, ਇੱਥੇ ਨਾ ਲਾਓ। ਪਰ ਹੈਰਾਨੀ ਦੀ ਗੱਲ ਹੈ ਕਿ ਉਹ ਬੰਦਾ ਜਿਹੜਾ ਟੇਂਟਡ ਸੀ, ਜਿਹਦੇ ਆਲਰੇਡੀ ਇਸ ਤਰ੍ਹਾਂ ਦੇ ਇਲਜ਼ਾਮ ਲੱਗ ਚੁੱਕੇ ਸੀ, ਉਹ 19 ਸਾਲ ਤੱਕ ਉਸੇ ਅਹੁਦੇ ਤੇ ਰਿਹਾ। ਉਹ ਕਿਸ ਕਾਰਨ ਰਿਹਾ, ਕੌਣ ਉਹਨੂੰ ਬਚਾ ਰਿਹਾ ਸੀ? ਇਹ ਸਾਰੀਆਂ ਗੱਲਾਂ ਹੁਣ ਅੱਗੇ ਆ ਸਕਦੀਆਂ ਨੇ। ਤੇ ਕਿਉਂਕਿ ਰਿਕਾਰਡ ਤਾਂ ਪੇਸ਼ ਕਰਨੇ ਪੈਣਾ ਹੈ, ਤੇ ਹੁਣ ਪ੍ਰਤਾਪ ਸਿੰਘ ਸੈਕਟਰੀ ਰਿਕਾਰਡ ਲੈ ਕੇ ਜਾਣਗੇ, ਉਹ 'ਚ ਕੌਣ ਕੌਣ ਕੀ ਕਰਦਾ ਜਾਂ ਕੀ ਕੌਣ ਫਸਦਾ, ਇਹ ਤਾਂ ਸਮਾਂ ਦੱਸੂ। ਪਰ ਜਿਹੜੀ ਗੱਲ ਮੈਂ ਕਹਿ ਰਿਹਾ ਕਿ SIT ਜਿਹੜਾ ਹੈ ਉਹ ਆਪਣੀ ਉਹਨੇ ਕਾਰਵਾਈ ਅੱਗੇ ਵਧਾਈ ਹੈ। ਪੁੱਛਗਿੱਛ ਵੀ ਕੀਤੀ ਗਈ ਹੈ ਪਰਮਜੀਤ ਸਿੰਘ ਤੋਂ, ਤੋਂ ਹਾਲੇ ਇੱਕ ਕੇਸ ਕੋਈ ਜਿਹੜਾ ਐਂਟੀਸਪੇਟਰੀ ਬੇਲ ਦੇ ਵੀ ਪਏ ਨੇ, 9 ਨੂੰ ਉਹਦਾ ਫੈਸਲਾ ਹੋਣਾ। ਇਹ ਸਾਰੀ ਗੱਲਬਾਤ ਦੇ ਵਿੱਚ ਭਗਵੰਤ ਮਾਨ ਨੂੰ ਤਲਬ ਕਰਨਾ ਉਸੇ ਟਕਰਾਅ ਦਾ ਨਤੀਜਾ ਹੀ ਮੰਨਿਆ ਜਾ ਰਿਹਾ ਹੈ, ਜਿਹਦੀ ਜੋ ਕੁਛ ਅੱਜ ਕੱਲ੍ਹ ਅਕਾਲ ਤਖਤ ਸਾਹਿਬ ਤੇ ਚੱਲ ਰਿਹਾ ਹੈ। ਤੇ ਅਕਾਲ ਤਖਤ ਸਾਹਿਬ ਤੇ ਫਿਰ ਜਦੋਂ ਇਸ ਤਰ੍ਹਾਂ ਦੀ ਗੱਲ ਹੁੰਦੀ ਹੈ ਤੇ ਪਿਛਲੀਆਂ ਸਾਰੀਆਂ ਗੱਲਾਂ ਕਿ ਕਿਸ ਤਰੀਕੇ ਨਾਲ ਬੀਬੀ ਜਗੀਰ ਦੇ ਵੇਲੇ, ਕੌਰ ਦੇ ਵੇਲੇ ਕਿਵੇਂ ਪ੍ਰਧਾਨ ਨਾਲ ਹੋਈ ਜਾਂ ਕਿਵੇਂ ਰਾਮ ਰਹੀਮ ਨੂੰ ਮਾਫੀ ਦਿੱਤੀ ਗਈ, ਉਹ ਸਾਰੀਆਂ ਗੱਲਾਂ ਇੱਕ ਵਾਰ ਫੇਰ ਬਾਹਰ ਆ ਗਈਆਂ। ਇਹ ਜਿਹੜਾ ਅਕਾਲ ਤਖਤ ਸਾਹਿਬ ਦੀ ਸੰਸਥਾ ਤੇ ਜਿਹੜੇ ਜਥੇਦਾਰ ਲਾਏ ਜਾਂਦੇ ਨੇ ਤੇ ਜਿਹੜੇ ਜਥੇਦਾਰ ਨਹੀਂ ਉਹਨਾਂ ਦੇ ਮੁਤਾਬਕ ਕੰਮ ਕਰਦੇ, ਜਿਹੜੇ ਸਿੱਧੇ ਜਾਂ ਅਸਿੱਧੇ ਤੌਰ ਤੇ ਪਾਵਰ 'ਚ ਨੇ, ਜਾਂ ਮੈਂ ਨਹੀਂ ਕਹਿੰਦਾ ਵੀ ਕਬਜ਼ਾ ਕੀਤਾ ਹੋਇਆ, ਪਰ ਹੁਣ ਤਾਂ 14 ਸਾਲ ਹੋ ਗਏ, ਕੁਛ ਵੀ ਕਹਿ ਸਕਦੇ ਹੋ ਤੁਸੀਂ। ਤੇ ਫਿਰ ਉਹ ਆਪਦੇ ਤਰੀਕੇ ਨਾਲ ਜੋ ਥੋੜ੍ਹਾ ਜਿਹਾ ਵੀ ਫੈਸਲਾ ਅਲੱਗ ਕਰਦੇ ਨੇ, ਪਰ ਜੋ ਗਿਆਨੀ ਹਰਪ੍ਰੀਤ ਸਿੰਘ ਨਾਲ ਹੋਇਆ ਜਾਂ ਹੋਰ ਜਿਹੜੇ ਜਥੇਦਾਰ ਗਿਆਨੀ ਰਘਬੀਰ ਸਿੰਘ ਨਾਲ ਹੋਇਆ, ਫਿਰ ਉਹ ਇਸ ਤਰ੍ਹਾਂ ਹੋ ਜਾਂਦਾ ਹੈ। ਤੋ ਇਹ ਸਾਰਾ ਮਸਲਾ ਇੱਕ ਵਾਰ ਫੇਰ ਔਰ ਸਿੱਖ ਜਿਹੜੀ ਹੈ ਸੰਗਤ ਦੀ ਕਚਹਿਰੀ ਦੇ ਵਿੱਚ ਪਹੁੰਚ ਗਿਆ।